ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਧਮਾਕੇਦਾਰ ਖੁਸ਼ਖਬਰੀ ਹੈ ਸਾਰੇ ਵਿਦਿਆਰਥੀਆਂ ਦੇ ਲਈ। ਪਹਿਲਾਂ ਤਾਂ ਇਹ ਤੀਰਥ ਸਿੰਘ ਪਿਨੈਕਲ Refused cases ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ, ਅਕਸਰ ਮੈਂ ਕਹਿੰਦਾ ਸੀ, ਇੱਕ ਵਾਰ ਫੇਰ ਇਹਨਾਂ ਨੇ ਆਪਣੀ ਬਾਦਸ਼ਾਹਤ ਸਾਬਤ ਕਰਤੀ। ਪਿਛਲੇ ਕੁਝ ਦਿਨਾਂ ਤੋਂ, ਭਾਵੇਂ Canada 'ਚ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਹੀ Refused cases ਦੇ ਵੀਜ਼ੇ ਲੈਣੇ ਸ਼ੁਰੂ ਕਰਤੇ ਤੀਰਥ ਜੀ ਨੇ। ਔਰ ਤੀਰਥ ਜੀ ਵੀ ਇੰਨੇ ਜ਼ਿਆਦਾ ਉਤਸ਼ਾਹਿਤ ਹੋਏ ਨੇ, ਖੁਸ਼ ਹੋਏ ਨੇ ਜਿਸ ਤਰ੍ਹਾਂ ਨਾਲ ਇਹਨਾਂ ਨੇ ਦੁਬਾਰਾ ਵੀਜ਼ੇ ਹਾਸਲ ਕੀਤੇ ਨੇ Refused cases ਦੇ, ਕਿ ਫੈਸਲਾ ਕਰਤਾ ਵੋਟਾਂ ਦੇ ਅਗਲੇ ਦਿਨ ਉਨੱਤੀ ਅਪ੍ਰੈਲ ਤੋਂ ਹੀ ਤੀਰਥ ਜੀ ਦੇ ਦਫ਼ਤਰ ਦੇ ਵਿੱਚ ਪੰਜ ਦਿਨਾਂ ਦੇ ਲਈ ਇੱਕ ਵਿਸ਼ੇਸ਼ ਕੈਂਪ ਲੱਗਣ ਜਾ ਰਿਹਾ ਹੈ। ਸੋ ਤੰਬੂ ਤੰਬੂ ਲੱਗਣੇ ਸ਼ੁਰੂ ਹੋ ਗਏ ਤੀਰਥ ਜੀ ਦੇ ਦਫ਼ਤਰ। ਸੋ ਟੈਂਟ ਵਾਲਿਆਂ ਨੂੰ ਆਰਡਰ ਦਿੱਤਾ, ਕੈਂਪ ਲੱਗਣਾ ਹੈ, ਕਿਸ ਕੰਮ ਦੇ ਲਈ ਵਿਦਿਆਰਥੀ ਆਉਣ। ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਤੀਰਥ ਜੀ ਪਹਿਲਾਂ ਇਹ ਤੈਅ ਕਰਨਗੇ ਕਿ ਕਿਹੜੇ ਬੱਚੇ ਰੀਫਾਈਲ ਕਰਨ, ਕਿਹੜੇ ਨਾ ਕਰਨ। ਇਹ ਬਹੁਤ ਮਹੱਤਵਪੂਰਨ ਹੈ, ਹਰ ਕੋਈ ਬੱਚਾ ਬਿਨਾਂ ਤੀਰਥ ਜੀ ਦੀ ਸਲਾਹ ਲਏ ਫਾਈਲ ਨੂੰ ਰੀਫਾਈਲ ਨਾ ਕਰੇ। ਬਹੁਤ ਸਾਰੇ ਵਿਦਿਆਰਥੀਆਂ ਨੂੰ ਰੀਫਾਈਲਿੰਗ 'ਚ ਵੀ ਰਿਫਿਊਜ਼ਲ ਆਏ ਨੇ। ਸੋ ਤੀਰਥ ਜੀ ਨੇ ਬਹੁਤ ਲੰਮੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰਿਸਰਚ ਕੀਤੀ ਹੈ, ਦੁਬਾਰਾ ਵੀਜ਼ੇ ਲਏ ਨੇ, ਉਸ ਤੋਂ ਬਾਅਦ ਤੈਅ ਕੀਤਾ ਹੈ ਕਿ ਉਹ ਤੈਅ ਕਰਨਗੇ ਕਿ ਕਿਹੜੇ-ਕਿਹੜੇ ਪ੍ਰੋਫਾਈਲ ਚੁਣੇ ਜਾਣ ਜਿਨ੍ਹਾਂ ਨੂੰ ਰੀਫਾਈਲ ਕਰਨਾ ਹੈ। ਸੋ ਤੀਰਥ ਜੀ ਜ਼ਿਆਦਾ ਜਾਣਕਾਰੀ ਇਹਦੇ ਤੇ ਸਾਡੇ ਨਾਲ ਸਾਂਝੀ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੁਬਾਰਕਾਂ। ਕਹਿੰਦੇ ਫੇਰ Refused ਕੇਸਸ ਦੇ ਬਾਦਸ਼ਾਹ ਪੂਰੀ ਫਾਰਮ 'ਚ ਨੇ ਤੇ Refused ਵੀਜ਼ੇ ਲੈ ਲਏ। ਪਹਿਲਾਂ ਤਾਂ ਦੱਸ ਦਿਓ ਵੀਜ਼ੇ ਕਿੰਨੀ ਕੁ ਤੇਜ਼ੀ ਨਾਲ ਹੁਣ Refused ਆਏ ਨੇ?
ਤੇ ਪਹਿਲਾਂ ਮੈਂ ਦੱਸ ਦਵਾਂ ਸਰ, ਜਿਹੜੀ ਤੁਸੀਂ ਇਹ ਟੈਗਲਾਈਨ ਦਿੱਤੀ ਨਾ, ਤੇ ਇਹ ਤੇ ਚਲੋ ਹੁਣ ਤਾਂ ਕਾਫੀ ਲੰਬਾ ਸਮਾਂ ਹੋ ਗਿਆ ਸਰ ਦੇ ਨਾਲ ਹੀ, ਛੇ ਸੱਤ ਸਾਲ ਹੋ ਗਏ, ਕਿ ਹਾਂ ਪਿਛਲੇ ਸਮਿਆਂ ਦੇ ਵਿੱਚ ਵੀ ਜਦੋਂ Canada ਲੋਕਾਂ ਨੇ ਬੰਦ ਕੀਤਾ ਸੀ ਨਾ, ਤੇ ਹਾਂ ਬਹੁਤ ਸਾਰੇ, ਮੈਂ ਤਾਂ ਕਹੂੰਗਾ ਹਜ਼ਾਰਾਂ ਹੀ ਪਲੱਸ ਬੱਚੇ ਜਿਹੜੇ ਹੈਗੇ ਆ, ਕਈ ਹਜ਼ਾਰਾਂ 'ਚ ਗਿਣਤੀ 'ਚ ਆ, ਜਿਹੜੇ ਪਿਨੈਕਲ ਤੋਂ ਰਿਫਿਊਜ਼ਲਾਂ ਤੋਂ ਬਾਅਦ ਵੀਜ਼ਾ ਲਵਾ ਕੇ ਗਏ। ਪੰਦਰਾਂ ਰਿਫਿਊਜ਼ਲ Top ਦਾ ਹੈਗਾ, ਤੇ ਬਾਕੀ ਜੇ ਥੱਲੇ ਵਾਲੇ ਨੰਬਰਾਂ ਦੀ ਗੱਲ ਕਰ ਲਓ, ਪੰਜ, ਸੱਤ, ਅੱਠ, ਨੌਂ, ਦਸ ਦਾ ਤਾਂ ਕੋਈ ਹਿਸਾਬ ਹੀ ਨਹੀਂ ਕਿੰਨੀ ਹੈ ਕਿ ਰਿਫਿਊਜ਼ਲਸ ਵਾਲੇ ਤੋਂ ਬਾਅਦ ਵੀ ਬੱਚੇ ਹਿੰਮਤ ਛੱਡ ਕੇ ਵੀ ਬੱਚੇ ਕਿ ਵੀਜ਼ਾ ਲੈ ਕੇ ਗਏ ਆ। ਤੇ ਇਹ ਚੀਜ਼ ਨੂੰ ਮੈਂ ਬਹੁਤ ਬਰੀਕੀ ਤੋਂ ਸਮਝਦਾ ਕਿ ਹਾਂ ਵੀ ਜਿਹਦੇ ਰਿਫਿਊਜ਼ਲ ਲੱਗਦੀ ਉਹਨੂੰ ਹੀ ਪਤਾ ਲੱਗਦਾ। ਤੇ ਮੈਂ ਅੱਜ ਇੱਕ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਕਹਿ ਦੇਵਾਂ, ਕਦੇ ਵੀ ਕਹਿੰਦੇ ਨਾ ਜਦੋਂ ਰਿਫਿਊਜ਼ਲ ਲੱਗਦੀ ਆ ਉਦੋਂ ਬੰਦੇ ਦੇ ਫਸਣ ਦੇ ਚਾਂਸਸ ਜ਼ਿਆਦਾ ਹੁੰਦੇ ਆ, ਉਦੋਂ ਬੰਦੇ ਦੇ ਫਾਈਨੈਂਸ਼ੀਅਲ ਲਾਸ ਕਰਾਉਣ ਦੇ ਚਾਂਸਸ ਵੀ ਹੁੰਦੇ ਆ। ਸਰ, ਅੱਜ ਦੇ ਦਿਨ ਵੀ ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ ਤੇ ਅੱਜ ਵੀ ਮੇਰੇ ਤੋਂ ਤਿੰਨ ਸਟੂਡੈਂਟ ਮਿਲ ਚੁੱਕੇ ਆ ਮਾਰਕੀਟ 'ਚੋਂ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਕਿ ਰਿਫਿਊਜ਼ਲ ਪਿਛਲੇ ਸਮੇਂ 'ਚ ਕਿੰਨੀ ਵੱਜੀ ਆ।
ਜੀ।
ਤੇ ਇਹ ਸੱਚਾਈ ਵੀ ਆ, ਵੱਜੀ ਵੀ ਆ। ਤੇ ਕਿਉਂਕਿ Canada ਨੇ ਕਈ ਕਹਿੰਦੇ ਧੱਕਾ ਕੀਤਾ, Canada ਵੀ ਮੈਂ ਤਾਂ ਕਹੂੰਗਾ ਕਿ ਬੱਚਿਆਂ ਨੇ ਧੱਕਾ ਕੀਤਾ, ਤੇ ਕਿਤੇ ਨਾ ਕਿਤੇ ਇਹ ਵੀ ਸੀਗਾ ਕਿ ਬੱਚਿਆਂ ਨੇ ਧੱਕਾ ਕਰਾਇਆ ਵੀ ਜਾਣ ਕੇ, ਮੈਂ ਤਾਂ ਕਹੂੰਗਾ ਕਿ ਓਵਰ ਕੌਨਫੀਡੈਂਸ ਆ ਕੇ ਜਾਂ ਯਕੀਨ ਹੀ ਸਾਹਮਣੇ ਵਾਲਾ ਸੀ, ਇਹ ਵੀ ਚੀਜ਼ਾਂ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ। ਬਟ ਹਾਂ, ਜਦੋਂ ਰਿਫਿਊਜ਼ਲ ਲੱਗਦੀ ਆ ਨਾ, ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ? ਅੱਜ ਮੈਂ ਸਟੂਡੈਂਟ ਤੇ ਵਿਜ਼ਟਰ ਸਾਰਿਆਂ ਦੀ ਗੱਲ ਕਰੂੰਗਾ, ਪਹਿਲਾਂ ਸਟੂਡੈਂਟ ਦੀ ਗੱਲ ਕਰ ਦਵਾਂ, ਕਿਉਂਕਿ ਇਸ ਵੇਲੇ ਸਭ ਨੂੰ ਪਤਾ ਡਬਲ ਜੀਆਈਸੀ ਜਾਂਦੀ ਆ। ਕਈ ਤਾਂ ਬੱਚੇ ਕੀ ਡਰਦੇ ਮਾਰੇ ਕਿ ਲੱਗਦਾ ਕਿ ਪਤਾ ਨਹੀਂ ਹਾਈ Canada 'ਚ ਰਿਫਿਊਜ਼ਲ ਆ ਕਿ ਹੁਣ ਕੁਛ ਨਹੀਂ, ਨਾਲ ਹੀ ਜੀਆਈਸੀ ਰਿਫੰਡ ਕਰਾਈ ਦੇ- ਅ, ਕਰਾ ਲੈਂਦੇ ਜਾਂ ਉਹਨਾਂ ਦੀ ਜੀਆਈਸੀ ਜਾਣ ਕੇ ਰਿਫੰਡ ਕਰ ਦਿੰਦੇ ਕਿ ਦੁਬਾਰਾ ਭੇਜ ਗਏ। ਸਭ ਨੂੰ ਪਤਾ ਟ੍ਰਾਂਜੈਕਸ਼ਨ 'ਚ ਪੈਸੇ ਵੀ ਬਚਦੇ ਆ ਤੇ ਪੈਸੇ ਸਟੂਡੈਂਟ ਦੇ, ਕਲਾਇੰਟ ਦੇ ਖਰਾਬ ਹੁੰਦੇ ਆ। ਤੇ ਕਈ ਬੱਚਿਆਂ ਨੂੰ ਕਹੀ ਜਾਂਦਾ ਕਿ ਹਾਂ ਵੀ ਕਾਲਜ ਆਪਣਾ ਬਦਲ ਲਾ, University ਬਦਲ ਲਾ। ਸਭ ਤੋਂ ਸੌਖਾ ਕੰਮ ਹੈ ਕੋਈ ਨਾ ਏਜੰਟਾਂ ਦਾ ਕੰਮ ਹੀ ਹੈ। ਮੈਂ ਤਾਂ ਕਹੂੰਗਾ ਕਿ ਸਾਹਮਣੇ ਦੂ ਉਹਨੂੰ ਕਹਿਣਾ ਕਿ ਪੁਰਾਣੇ ਏਜੰਟ ਨੇ ਇਹ ਗਲਤੀ ਕੀਤੀ ਭਰਾ, ਤਾਂ ਕਰਕੇ ਤੇਰਾ ਰਿਫਿਊਜ਼ ਹੋਇਆ, ਤੂੰ ਮੇਰੇ ਤੋਂ ਐਡਮਿਸ਼ਨ ਲੈ, ਮੈਂ ਤੇਰਾ ਐਡਮਿਸ਼ਨ ਕਰਾਉਂਦਾ ਤੇ ਆਹ ਕਰਦੇ। ਅੱਜ ਮੈਂ ਦੱਸ ਦੇਵਾਂ, ਇਹ ਸਾਡਾ ਅਸੂਲ ਰਿਹਾ, ਜੇ ਵੀਜ਼ਾ ਨਹੀਂ ਲੱਗਾ ਉਹਦਾ, ਜੇ ਕਾਲਜ ਸਹੀ, ਕੋਰਸ ਸਹੀ, ਤੇ ਆਲਰੇਡੀ ਅਸੀਂ ਬਹੁਤ ਹਜ਼ਾਰਾਂ ਦੀ ਗਿਣਤੀ, ਮੈਂ ਤਾਂ ਕਹੂੰਗਾ ਪਿਛਲੇ ਸਮਿਆਂ ਦੇ ਵਿੱਚ ਕਈ ਸਾਲਾਂ 'ਚ same file, same college, same course ਕਿਸੇ ਹੋਰ ਏਜੰਟ ਨੂੰ ਮੈਂ ਤਾਂ ਕਹੂੰਗਾ Commission ਗਈ। ਸਭ ਨੂੰ ਪਤਾ ਸਾਡਾ ਕੰਮ ਹੁਣ ਓਪਨ ਆ, ਸਿਰਫ ਓਨਲੀ ਫਾਈਲਿੰਗ ਤੇ ਵੀ ਅਸੀਂ ਜਿਹੜੇ ਕੇਸ ਖੜੇ ਆ। ਤੇ ਅੱਜ ਵੀ ਜਿਹੜੇ ਮੈਂ ਤਾਂ ਕਹੂੰਗਾ ਇੱਕ ਸਾਡੇ ਕੋਲ ਸਾਡੀ ਛੋਟੀ ਭੈਣ ਆਈ ਸੀ ਤੇ ਉਹਨੂੰ ਸਾਫ਼ ਕਿਹਾ ਕਿ ਬੇਟਾ, ਕਿਸੇ ਵੀ ਹਾਲਾਤ ਦੇ ਵਿੱਚ ਆਪਣਾ ਨਾ ਕਾਲਜ ਬਦਲੀ, ਨਾ ਕੋਰਸ ਬਦਲੀ, ਕੋਈ ਨਹੀਂ, ਤੇਰੇ ਨਾਲ ਅਸੀਂ ਖੜਾਂਗੇ, ਐਮਬੈਸੀ 'ਚ ਤੇਰੇ ਨਾਲ ਅਸੀਂ ਏਜੰਟ ਬਣਾਂਗੇ। ਬਾਕੀ ਹਾਂ, ਕੋਈ ਨਹੀਂ, ਜਾਂਦੀ ਜਾਵੇ ਪਿਛਲੇ ਏਜੰਟ ਨੂੰ Commission ਜਿਹੜਾ ਹੈਗਾ, ਬਾਕੀ ਸਾਡਾ ਪ੍ਰੋਫਿਟ ਆ ਤੇਰੇ ਤੋਂ ਹੱਸ ਕੇ ਕਹਿ ਕੇ ਲਵਾਂਗੇ ਜੋ ਤੇਰਾ ਵੀਜ਼ਾ ਆ ਗਿਆ। ਸੋ ਇਹ ਚੀਜ਼ ਲਈ ਅਸੀਂ ਜਿਹੜਾ ਹੁਣ ਕੈਂਪ ਕਰ ਰਹੇ, ਇਹ ਸਰ ਨੇ ਮੈਨੂੰ ਇਹ ਕਿਹਾ ਕਿ ਸਰ ਜ਼ਰੂਰ ਕਰੋ, ਇਸ ਵੇਲੇ ਮਾਰਕੀਟ 'ਚ ਬਹੁਤ ਰਿਫਿਊਜ਼ਲ ਵੱਜੀ, ਹੋ ਸਕਦਾ ਕਿ ਸਹੀ ਸਲਾਹ ਨਾਲ ਤੁਹਾਡੇ ਕੋਲ ਬੱਚਿਆਂ ਦੇ ਲੱਖਾਂ ਰੁਪਏ ਬਚ ਜਾਣ। ਤੇ ਇਸ ਲਈ ਮੈਂ ਕਹੂੰਗਾ ਜ਼ਰੂਰ ਵਿਜ਼ਿਟ ਕਰੋ। ਤੇ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਇਮਾਨਦਾਰੀ ਨਾਲ ਉਹ ਸਲਾਹ ਦਊਂਗਾ ਜੋ ਮੈਂ ਆਪਣੇ ਧੀ ਪੁੱਤ ਨੂੰ ਦੇਵਾਂ ਕਿ ਹਾਂ ਵੀ ਇੱਦਾਂ ਹੀ ਰਹਿ ਭਰਾ ਜਾਂ ਦੁਬਾਰਾ ਫਾਈਲ ਕਰੀ। ਹਾਂ, ਵੀਜ਼ਾ ਤਾਂ ਮੈਂ ਫਿਰ ਕਹੂੰਗਾ, ਵੀਜ਼ਾ ਦੀ ਗਰੰਟੀ ਚਾਹੇ ਅਸੀਂ ਇੰਨੇ ਕੁ ਹਜ਼ਾਰਾਂ ਕੇਸ ਨਿਕਲ ਚੁੱਕੇ ਆ, ਵੀਜ਼ਾ ਦੀ ਗਰੰਟੀ ਨਾ ਕਦੀ ਮੂੰਹੋਂ ਨਿਕਲਣੀ ਨਾ ਨਿਕਲਣੀ ਹੈਗੀ ਆ। ਬੜਾ ਇੱਕ ਚੀਜ਼ ਦੀ ਗਰੰਟੀ ਹਮੇਸ਼ਾ ਠੋਕ ਕੇ ਦਿੰਦੇ ਆ, ਤੁਹਾਡੇ ਨਾਲ ਖੜਾਂਗੇ ਤੇ ਬਿਲਕੁਲ ਤੁਹਾਡੀ ਫਾਈਲ ਤੇ ਇਮਾਨਦਾਰੀ ਨਾਲ ਮਿਹਨਤ ਕਰਾਂਗੇ। ਤੇ ਹੁਣ ਵਿਜ਼ਟਰ ਵੀਜ਼ਾ ਤੇ ਜਾਂ Tourist ਵੀਜ਼ਾ ਤੇ ਵੀ ਮੈਂ ਆ ਜਾਂਦਾ। ਤੇ ਸਰ ਅਬ ਜਦੋਂ ਇਹਨਾਂ ਇਲੈਕਸ਼ਨਾਂ ਦਾ ਦੌਰ ਬੜਾ ਚੱਲਿਆ ਪਿੱਛੇ ਜਿਹੇ ਚੱਲਿਆ, ਤੇ ਮੈਂ ਵੀ ਬੜਾ ਨੈਗੇਟਿਵ ਸੀਗਾ ਕਿ Canada ਨੇ ਧੱਕਾ ਕਰਤਾ। ਪਰ ਸਰ ਜਾਂਦੇ ਜਾਂਦੇ Canada ਨੇ, ਮੈਂ ਤਾਂ ਕਹੂੰਗਾ ਕਿ ਯੈਸ, ਬਹੁਤ ਵੀਜ਼ੇ ਜਿਹੜੇ ਕਿ ਦੇਣੇ ਸਟਾਰਟ ਕਰ ਦਿੱਤੇ ਇਲੈਕਸ਼ਨਾਂ ਤੋਂ ਪਹਿਲਾਂ ਵੀ, ਮਿਹਰਬਾਨੀ ਆ ਗਈ। ਸੋ ਉਹਦੇ ਵਾਸਤੇ ਵੀ ਤੁਸੀਂ ਕਈ ਪੇਰੈਂਟਸ ਸਾਡੇ ਕੋਲ ਇਦਾਂ ਦੇ ਜਿਹੜੇ ਕਨਵੋਕੇਸ਼ਨ ਤੇ ਜਾਣਾ ਚਾਹੁੰਦੇ ਸੀ, ਮੈਂ ਮਨਾ ਵੀ ਕੀਤੇ। ਸਰ ਮੈਂ ਤੁਹਾਨੂੰ ਕਹੂੰਗਾ ਕਿ ਕਈ ਕੇਸ ਮੈਂ ਮੈਂ ਪਿੱਛੇ ਜਿਹੇ ਤਾਂ ਮੇਰਾ ਡਾਇਲੋਗ ਹੀ ਇਹ ਬਣ ਗਿਆ ਸੀ, ਭਾਜੀ ਜੇ ਮੇਰੇ ਤੋਂ ਕੰਮ ਕਰਾਉਣਾ ਨਾ ਤੇ ਮੈਂ ਘੱਟੋ ਘੱਟ ਦਸ ਪੰਦਰਾਂ ਵੀਹ ਦਿਨ ਦੇਖ ਕੇ ਫਾਈਲ ਲਾਉਣੀ, ਮੈਂ ਮੇਰੇ ਤੋਂ ਫਾਈਲ ਨਹੀਂ ਲੱਗਣੀ, ਕਿਉਂਕਿ ਮੈਨੂੰ ਵੀ ਪਤਾ ਵਾ ਵੀਜ਼ੇ ਤਾਂ ਸਾਰੇ ਮੇਰੇ ਕੋਲ ਵੀ ਨਹੀਂ ਆਉਣੇ ਨਾ, ਜਾਂ ਨਾ ਹੀ ਆਉਂਦੇ ਆ। ਪਰ ਮੈਨੂੰ ਵੀ ਪਤਾ ਵਾ ਚਾਹੇ ਮੈਂ ਨੜਿਨਵੇਂ ਵੀਜ਼ੇ ਲੈ ਲਵਾਂ, ਇੱਕ ਵੀਜ਼ਾ ਨਹੀਂ ਆਇਆ, ਤੁਹਾਡਾ ਨਹੀਂ ਆਇਆ, ਤਾਂ ਉਹ ਮੇਰੀ ਕਿਤੇ ਨਾ ਕਿਤੇ ਕਦਰ ਨਹੀਂ ਰਹਿਣੀ ਨਾ, ਕਿਉਂਕਿ ਮੇਰੀ ਜੋ ਮੈਂ ਗੱਲ ਕਰਾਂ, ਮੈਨੂੰ ਕਮਾਈ ਮੇਰੀ ਜਿਹੜੀ ਕਦਰ ਆ ਉਹ ਤਾਂ ਹੀ ਰਹਿਣੀ ਆ ਕਿ ਜੇ ਤੁਹਾਡਾ ਵੀਜ਼ਾ ਹੈ। ਤੇ ਉਹਦੇ ਵਾਸਤੇ ਅਸੀਂ ਆਪਣੇ ਆਪ ਨੂੰ ਮਜਬੂਰ ਕੀਤਾ ਤੇ ਇੱਕ ਰੁਪਈਆ ਵੀ ਪਹਿਲੋਂ ਵਿਜ਼ਟਰ ਵੀਜ਼ਾ, Tourist ਵੀਜ਼ਾ ਤੋਂ ਆਪਣੀ ਫਾਈਲ ਚਾਰਜਸ ਨਹੀਂ ਲੈਂਦੇ ਲਾਉਣ ਤੋਂ ਪਹਿਲਾਂ, ਤੇ ਆਫਟਰ ਵੀਜ਼ਾ ਵੀ ਜਿਹੜੀ ਆ ਬਹੁਤ ਲਿਮਟਿਡ ਜੀ ਲੈਂਦੇ ਆ। ਸੋ ਉਹਦੀਆਂ ਵੀ ਤੁਹਾਡੇ ਕੋਲ ਰਿਫਿਊਜ਼ਲਾਂ ਲੱਗੀਆਂ ਤੇ ਜ਼ਰੂਰ ਉੱਧਰ ਮਿਲੋ। ਆ ਪੰਜ ਦਿਨ ਦਾ ਜਿਹੜਾ ਸਾਰਾ ਰਹਿਣਾ ਸਾਡਾ ਜਿਹੜੀ ਕੀ ਹੈ ਇਵੈਂਟ ਆ, ਤੇ ਕੱਲੀ ਕੱਲੀ ਫਾਈਲ ਆਪ ਨਾਲ ਬੈਠ ਕੇ, ਪੂਰੀ ਟੀਮ ਨਾਲ ਬੈਠ ਕੇ ਡਿਸਕਸ ਕਰਕੇ ਤੁਹਾਨੂੰ ਰਾਹ ਪਾ ਦੇਣਾ ਵਾ। ਬਾਕੀ ਜੇ ਤੁਸੀਂ ਸਾਨੂੰ ਆਪਣੀ ਕਿਸਮਤ ਦੇਣੀ ਆ, ਉਹ ਬਿਲਕੁਲ ਮੈਂ ਤਾਂ ਕਹੂੰਗਾ ਜੇ ਲਿਖਿਆ ਹੋਇਆ ਤੁਹਾਡਾ ਵੀਜ਼ਾ ਸਾਡੇ ਕੋਲ ਆਉਣਾ ਤੇ ਸਾਡੇ ਕੋਲ ਹੀ ਆਉਣਾ, ਜਿੰਨਾ ਮਰਜ਼ੀ ਇੱਧਰ ਉੱਧਰ ਨੱਠ ਲਓ। ਬਾਕੀ ਆਹ ਸਲਾਹ ਜਿਹੜੀ ਦੇਵਾਂਗੇ ਉਹ ਬਿਲਕੁਲ ਨਿਰਪੱਖ ਹੋ ਕੇ, ਬਿਲਕੁਲ ਇਮਾਨਦਾਰੀ ਨਾਲ ਦੇਵਾਂਗੇ, ਤੁਹਾਨੂੰ ਰਾਹ ਪਾ ਕੇ ਜਿਹੜੇ ਕਿ ਜ਼ਰੂਰ ਭੇਜਾਂਗੇ। ਤੇ ਉਮੀਦ ਕਰਦਾ ਵਾਂ ਜਲਦੀ ਮਿਲਦੇ ਆ ਤੇ ਆਉਣ ਵਾਲਾ Time ਬਿਲਕੁਲ ਰਾਜੀ ਖੁਸ਼ੀ ਤੇ ਚੜ੍ਹਦੀਆਂ ਕਲਾਂ ਵਾਲਾ ਹੀ ਹੋਵੇ। ਤੇ ਬਾਕੀ ਜਿੰਨੀ ਮਰਜ਼ੀ Canada ਤੋਂ ਨੈਗੇਟਿਵਿਟੀ ਵੀਡੀਓਜ਼ ਆ ਜਾਣ, ਮੈਂ ਤਾਂ ਕਹੂੰਗਾ ਜਿਹਨੇ ਜਾਣਾ ਵਾ ਨਾ ਉਹਨੇ ਤਾਂ ਜਾਣਾ ਹੀ ਆ। ਤੇ ਬਿਲਕੁਲ ਅੱਜ ਮੈਂ ਫੇਰ ਕਹੂੰਗਾ, Canada ਨੇ ਸਾਰੀਆਂ ਚੋਰ ਮੋਰੀਆਂ ਬੰਦ ਕਰਤੀਆਂ, ਜੁਗਾੜ ਬੰਦ ਕਰਤਾ, ਇਹ ਨਜ਼ਾਰੇ ਵਾਲਾ Time ਆ। ਤੇ ਬਿਲਕੁਲ ਜੇ ਤੁਸੀਂ ਆਪਣੇ ਬੱਚੇ ਨੂੰ ਭੇਜਣਾ ਚਾਹੁੰਦੇ ਤੇ ਇਹ ਤੋਂ ਵਧੀਆ ਸਮਾਂ ਨਹੀਂ ਆਉਣਾ। ਪਤਾ ਕਿਉਂ ਕਹਿ ਰਿਹਾ? ਕਿਉਂਕਿ ਇਸ ਵੇਲੇ ਤੁਸੀਂ ਆਪਣੀ ਮਨਪਸੰਦ ਦਾ ਕੋਰਸ ਕਾਲਜ ਲੈ ਸਕਦੇ ਜੋ Canada ਨੇ ਡਿਕਲੇਅਰ ਕਰ ਦਿੱਤਾ, ਸੀਟਾਂ ਵਾਧੂ ਪਈਆਂ ਹੈਗੀਆਂ, ਕਿ ਉਸ ਤੋਂ ਬਾਅਦ ਪੜ੍ਹ ਕੇ ਕਿੱਦਾਂ ਤੁਸੀਂ ਸੈੱਟ ਹੋ ਕੇ PR ਲੈਣੀ ਹੈਗੀ ਆ। ਸੋ ਬਾਕੀ ਉਮੀਦ ਕਰਦਾ ਬਹੁਤ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ।
ਚਲੋ, ਬਹੁਤ ਬਹੁਤ ਧੰਨਵਾਦ। ਔਰ ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ।
ਸੋ ਤੀਰਥ ਜੀ ਦੇ ਜਲੰਧਰ ਦਫ਼ਤਰ, ਮੁੱਖ ਦਫ਼ਤਰ ਦੇ ਵਿੱਚ ਅ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਕੈਂਪ ਦਾ ਹਿੱਸਾ ਬਣ ਸਕਦੇ ਹੋ। ਫੋਨ ਕਰਕੇ ਪਹੁੰਚੋ ਅ, ਤੇ ਬਿਨਾਂ ਫੋਨ ਕੀਤੇ ਵੀ ਜਾਓਗੇ ਤੇ ਤੀਰਥ ਜੀ ਤੁਹਾਨੂੰ ਮਿਲਣਗੇ। ਬਹੁਤ ਬਹੁਤ ਧੰਨਵਾਦ।